ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁੱਖੇਵਾਲਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਦੋਸਤੋ ਪਹੁੰਚੇ ਆ ਡਾਕਟਰ ਪ੍ਰੀਤਮ ਸਿੰਘ ਕਲੇਰ ਹੋਰਾਂ ਦੇ ਕੋਲ। ਤੇ ਪਸ਼ੂ ਦੋਸਤੋ ਮੋਸਟਲੀ ਤੁਸੀਂ ਦੇਖਦੇ ਰਹਿੰਦੇ ਹੋ, ਇਸ ਘਰੋਂ ਕਾਫੀ ਜਿਹੜੀ ਅਪਡੇਟ ਆ, ਪਸ਼ੂ ਜਿਹੜੇ ਵਿਕਰੀ ਵਾਲੇ ਆਉਂਦੇ ਆ ਤੇ ਵਹਿੜਾਂ ਖਾਸ ਤੌਰ ਤੇ ਜਰਸੀਆਂ ਦੀ ਗੱਲ ਕਰ ਲਈਏ ਤੇ ਜਰਸੀ ਵਹਿੜਾਂ ਇੱਕੋ ਇੱਕ ਬਰੀਡ ਦੇ ਉੱਤੇ ਕੰਮ ਆ। ਜਰਸੀ ਵਹਿੜ ਇੱਕ ਨਹੀਂ, ਦੋ ਨਹੀਂ, ਪੰਜ ਨਹੀਂ, ਵੀ ਦਸ ਬਾਰਾਂ ਨਗ ਜਿਹੜੇ ਆ ਦੋਸਤੋ ਐਵਰੀ ਟਾਈਮ ਐਵਰੀ ਡੇ ਜਿਹੜੇ ਅਵੇਲੇਬਲ ਹੁੰਦੇ ਆ ਦੋਸਤੋ। ਠੀਕ ਆ, ਡੇਲੀ ਰੂਟੀਨ ਦੇ ਵਿੱਚ ਪਸ਼ੂ ਤੁਸੀਂ ਦੇਖਦੇ ਹੋ, ਡੇਲੀ ਰੂਟੀਨ ਦੇ ਵਿੱਚ ਵੀਡੀਓ ਬਣਦੀਆਂ ਨੇ। ਤੇ ਅੱਜ ਵੀ ਦੋਸਤੋ ਇਸ ਘਰੇ ਆਪਾਂ ਦੇਖ ਲਈਏ ਤੇ ਘੱਟੋ ਘੱਟ ਵੀ ਦਸ ਨਗ ਜਿਹੜੇ ਅਵੇਲੇਬਲ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਵਹਿੜ ਤੁਹਾਨੂੰ ਦਿਖਾ ਦਾਂਗੇ, ਬਿਲਕੁਲ ਸੂਈ ਸਵਾਈ ਆ, ਤੇ ਬਾਕੀ ਨੌ ਵਹਿੜਾਂ ਬਿਲਕੁਲ ਗੱਭਣ ਤਿਆਰ ਬਰ ਤਿਆਰ। ਟਾਈਮਿੰਗ ਕਿੰਨੀ ਅੱਗੇ ਦਿਨ ਪਏ ਆ, ਰੇਟ ਪੜਤਾ ਜਿਹੜਾ ਦੋਸਤੋ ਇਸ ਵੀਡੀਓ ਦੇ ਵਿੱਚ ਦੱਸਿਆ ਜਾਊਗਾ, ਤੇ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਬਣੇ ਬਣੇ ਰਹੋ। ਸੋ ਜਿਹੜਾ ਐਨੀਮਲ ਜਿਹੜਾ ਪਸ਼ੂ ਪਸੰਦ ਆਊਗਾ, ਆਪਦੀ ਤਸੱਲੀ ਆ, ਤੁਸੀਂ ਆਪਦਾ ਹੱਕ ਸਮਝ ਕੇ ਘਰ ਵਿਜ਼ਿਟ ਕਰਕੇ ਕਰ ਸਕਦੇ ਹੋ। ਠੀਕ ਆ ਜੀ। ਸੋ ਆਪਾਂ ਕਹਿ ਲਈਏ ਨਾ ਵੀ ਦੋਸਤੋ ਜਿਵੇਂ ਇੱਕ ਮੰਡੀ ਜਿੰਨਾ ਬਿਲਕੁਲ ਪਸ਼ੂ ਤੁਹਾਨੂੰ ਇਸੇ ਘਰ ਦੇ ਵਿੱਚੋਂ, ਇੱਕੇ ਘਰ ਦੇ ਵਿੱਚੋਂ ਵੇਖਣ ਦੇ ਵਿੱਚ ਮਿਲੂਗਾ। ਸੋ ਮੰਡੀ ਜਾਣ ਦੀ ਲੋੜ ਨਹੀਂ ਕਿ ਦੋਸਤੋ, ਪਸ਼ੂ ਚੰਗੇ ਤੋਂ ਚੰਗਾ, ਰੇਟ ਭਾਅ ਪੜਤਾ ਤੁਹਾਨੂੰ ਹਰ ਇੱਕ ਤਰ੍ਹਾਂ ਦਾ ਮਿਲ ਜਾਂਦਾ, ਉਹੋ ਜਿਹੀ ਕੁਆਲਿਟੀ ਦਾ ਤੁਹਾਨੂੰ ਜਿਹੜਾ ਪਸ਼ੂ ਵੇਖਣ ਦੇ ਵਿੱਚ ਮਿਲ ਜੂਗਾ। ਆਓ ਕਰਦੇ ਹਾਂ ਗੱਲਬਾਤ ਡਾਕਟਰ ਪ੍ਰੀਤਮ ਸਿੰਘ ਕਲੇਰ ਹੋਰਾਂ ਦੇ ਨਾਲ। ਸਭ ਤੋਂ ਪਹਿਲਾਂ ਡਾਕਟਰ ਸਾਹਿਬ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਰਾਜ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਚੜ੍ਹਦੀ ਕਲਾ ਜੀ, ਕਿਰਪਾ ਬਾਬੇ ਨਾਨਕ ਦੀ, ਤੁਸੀਂ ਦੱਸੋ?
ਬਹੁਤ ਵਧੀਆ ਭਾਜੀ, ਠੀਕ ਠਾਕ।
ਹਾਂਜੀ,
ਅੱਛਾ ਡਾਕਟਰ ਸਾਹਿਬ, ਚਲੋ ਇੱਕ ਮੈਂ ਪਹਿਲਾਂ ਮੋਟੇ ਤੌਰ ਤੇ ਦੱਸਦਾ ਵੀ ਪਸ਼ੂ ਡੇਲੀ ਰੂਟੀਨ ਦੇ ਵਿੱਚ ਤੇ ਪਸ਼ੂ ਮੈਨੂੰ ਲੱਗਦਾ ਵੀ ਦਿਹਾੜੀ 'ਚ ਕੋਈ ਪੰਦਰਾਂ ਦਸ ਪੰਦਰਾਂ ਪਸ਼ੂ ਜਾਂ ਦੋ ਤਿੰਨਾਂ ਦਿਨਾਂ 'ਚ ਪਸ਼ੂ ਵੀਹ ਤੀਹ ਪਸ਼ੂ ਵੈਸੇ ਨਿਕਲ ਜਾਂਦੇ ਆ ਹਨਾ।
ਕਿਰਪਾ ਮਾਲਕ ਦੀ। ਹਾਂਜੀ, ਸੋਹਣਾ ਵਧੀਆ ਜੀ।
ਸਾਰੇ ਪਾਸੇ ਗਾਹਕ ਕਾਫੀ ਜੁੜਿਆ ਹੋਇਆ ਤੁਹਾਡੇ ਨਾਲ, ਬੱਝਾ ਹੋਇਆ ਗਾਹਕ ਤੇ ਪਸ਼ੂ।
ਆਏ ਨਾ ਬਾਈ ਰਾਜ, ਆਪਾਂ ਦੋ ਹਜ਼ਾਰ ਚਾਰ ਸਨ ਤੋਂ ਵਪਾਰ ਕਰਦੇ ਹਾਂ ਤੇ ਹੁਣ ਕੋਈ ਤਕਰੀਬਨ ਇੱਕ ਸਾਲ ਤੋਂ ਜਰਸੀ ਦਾ ਕਰਦੇ ਹਾਂ।
ਬਿਲਕੁਲ
ਪਹਿਲਾਂ ਜਿਹੜਾ ਪਸ਼ੂ ਸੀ ਹਰ ਇੱਕ ਤਰ੍ਹਾਂ ਦਾ ਪਸ਼ੂ ਲੈਂਦੇ ਸੀਗੇ।
ਬਿਲਕੁਲ ਬਿਲਕੁਲ
ਤੇ ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰੇ ਜਿੰਨਾ ਵੀ ਤੁਹਾਡਾ ਚੈਨਲ ਦੇਖਦੇ ਆ ਸਾਰੇ ਭਰਾਵਾਂ ਨੂੰ ਇੱਕ ਬੇਨਤੀ ਕਰਦਾ ਵੀ ਜਿਹੜਾ ਪਸ਼ੂ ਸੂਇਆ ਸਵਾਇਆ ਸਾਡੇ ਘਰੇ ਦੇ ਦੋ ਟਾਈਮ, ਤਿੰਨ ਟਾਈਮ, ਚਾਰ ਟਾਈਮ ਚੋ ਕੇ ਤਸੱਲੀ ਕਰ ਲਓ, ਜਿੰਨਾ ਦੁੱਧ ਦੱਸਾਂਗੇ ਚਵਾ ਕੇ ਦਿਆਂਗੇ।
ਹਾਂਜੀ ਬਿਲਕੁਲ।
ਜਿਹੜਾ ਪਸ਼ੂ ਗੱਭਣ ਆ ਉਹਦੀ ਪਾਈਆ ਦੀ ਗਰੰਟੀ ਨਹੀਂ ਹੈਗੀ ਜੀ।
ਹੂੰ
ਮੁੜ ਕੇ ਕਈ ਸੱਜਣ ਜਾ ਕੇ ਸੇਵਾ ਨਾ ਕਰ ਕਰਦੇ, ਉਹ ਕਹਿੰਦੇ ਬਾਈ ਇਹਨੇ ਤਾਂ ਦੁੱਧ ਘੱਟ ਗਈ, ਇਹਨੇ ਦੁੱਧ ਨਹੀਂ ਦਿੱਤਾ। ਮੰਨ ਲਓ ਅਸੀਂ ਪਾਈਆ ਦੀ ਗਰੰਟੀ ਨਹੀਂ, ਥਣਾਂ ਦੀ ਗਰੰਟੀ ਆ। ਜੇ ਕਿਸੇ ਨੇ ਘਰੇ ਆ ਕੇ ਵੇਖਣਾ, ਸੌਦਾ ਕਰਕੇ ਘਰੇ ਆ ਕੇ ਆਪਣੀ ਤਸੱਲੀ ਕਰਕੇ ਲੈ ਜੇ।
ਹੂੰ ਹੂੰ ਹੂੰ
ਜਿਹੜਾ ਆਨਲਾਈਨ ਫੋਨ ਤੇ ਮੰਗਾਉਂਦਾ, ਗੱਡੀ ਤੋਂ ਉਤਰਦੀ ਦੇ ਥਣ ਵੇਖ ਲਏ, ਜੇ ਥਣਾਂ 'ਚ ਕੋਈ ਫਾਲਟ ਹੋਵੇ ਤੇ ਗੱਡੀ ਦਾ ਕਿਰਾਇਆ ਸਾਡਾ ਹੋਊਗਾ ਜੀ।
ਜੀ।
ਹਾਂਜੀ,
ਲਓ ਵੀ ਦੋਸਤੋ, ਇਹ ਜ਼ਰੂਰੀ ਜਿਹੜੀ ਆ ਬੇਨਤੀ ਆ, ਜ਼ਰੂਰ ਪ੍ਰਵਾਨ ਕਰਿਓ। ਤੇ ਗੱਭਣ ਪਸ਼ੂ ਦੀ ਇੱਕ ਵਾਰੀ ਦੋਸਤੋ ਕਹਿ ਤਾਂ ਦਿੰਦੇ ਆ ਵੀ ਦਸ ਲੀਟਰ ਦੇ ਦੂ, ਬਾਰਾਂ ਲੀਟਰ ਦੇ ਦੂ, ਉਹ ਚੈੱਕ ਪਾਸ ਥਾਣ ਤੁਸੀਂ ਕਰ ਸਕਦੇ ਹੋ ਤਿੱਪ ਕੇ। ਅੱਗੇ ਸੇਵਾ ਦਾ ਦੁੱਧ ਆ, ਤੁਹਾਡੇ ਕਰਮਾਂ ਨੇ ਜਿਹੜਾ ਦੋਸਤੋ ਅੱਗੇ ਖੇਡਣਾ, ਮੁਕੱਦਰਾਂ ਦੀ ਖੇਡ ਅੱਗੇ। ਬਾਕੀ ਜਿਹੜਾ ਪਸ਼ੂ ਸੋਇਆ ਸਵਾਇਆ ਜਿੰਨਾ ਦੁੱਧ ਦੱਸਿਆ ਜਾਂਦਾ ਇਸ ਘਰੋਂ ਦੋ ਟਾਈਮ ਚਵਾਈ ਕਰ ਲਓ, ਤਿੰਨ ਟਾਈਮ ਕਰ ਲਓ। ਆਜੋ ਕਰਦੇ ਹਾਂ ਸ਼ੁਰੂਆਤ। ਡਾਕਟਰ ਸਾਹਿਬ ਪਹਿਲੇ ਨੰਬਰ ਤੋਂ ਆਪਾਂ ਸ਼ੁਰੂਆਤ ਕਰ ਲਈਏ। ਵਹਿੜਾਂ ਤਕਰੀਬਨ ਸਾਰੀਆਂ ਇੱਕ ਤੋਂ ਇੱਕ ਵੱਧ ਆ, ਬਾਕੀ ਰੇਟ ਪੜਤਾ ਮੈਨੂੰ ਲੱਗਦਾ ਵੀ ਸਾਰੀ ਸਾਰੀਆਂ ਤਾਂ ਕੋਈ ਇੱਕੋ ਜਿਹੇ ਨਹੀਂ ਹੈਗੇ, ਵੱਖੋ ਵੱਖਰੇ ਰੇਟ ਭਾਅ ਪੜਤੇ ਆ ਤੇ ਉਸੇ ਅਕੋਰਡਿੰਗ ਜਿਹੜੀਆਂ ਵਹਿੜਾਂ ਦੀ ਦੁੱਧ ਦੀ ਸ਼ਮਤਾ ਹਰ ਇੱਕ ਵਹਿੜ ਦੀ।
ਇਹ ਦੂਜੇ ਸੂਏ ਵੈੜ ਸੂਣ ਵਾਲੀ ਆ ਬਾਈ, ਕੋਈ ਹਫਤੇ ਦੀ ਕੱਚੀ ਆ ਜੀ।
ਅੱਛਾ ਜੀ,
ਇਹ ਵਹਿੜ ਆਪਾਂ ਦੇ ਦਿਆਂਗੇ ਤੀਹ ਹਜ਼ਾਰ ਦੀ ਜੀ।
ਤੀਹ ਹਜ਼ਾਰ ਦੀ।
ਹਾਂਜੀ ਹਾਂਜੀ, ਹਫਤਾ ਲੈ ਜੂ ਜੀ।
ਸੂਆ ਦੂਜਾ ਸੂਗੀ ਤੇ ਦਿਨ ਹਜੇ ਕਿੰਨੇ ਕੁ ਲੈ ਜੂ ਦੱਸ ਦਿਓ ਜੀ। ਹਫਤਾ ਲੈ ਜੂਗੀ, ਠੀਕ ਹੈ ਜੀ।
ਹਾਂਜੀ,
ਤੀਹ ਹਜ਼ਾਰ ਦੀ ਦੋਸਤੋ ਪਹਿਲੇ ਨੰਬਰ ਵਾਲੀ ਵੈੜ ਤੁਹਾਨੂੰ ਮਿਲ ਜੂਗੀ।
ਬੱਚੀ ਬਾਹਰ ਕੱਢ ਦੇ ਪੁੱਤ।
ਨਾਲੋਂ ਨਾਲ ਆਪਾਂ ਖੋਲ ਕੇ ਦਿਖਾਈ ਜਾਂਦੇ ਆ ਦੋਸਤੋ। ਪਸ਼ੂ ਜ਼ਿਆਦੇ ਆ, ਸ਼ਾਰਟ ਦੇ ਵਿੱਚ ਕੰਮ ਕਰ ਲਾਂਗੇ, ਠੀਕ ਹੈ ਜੀ। ਕੋਈ ਜ਼ਿਆਦਾ ਲੰਬਾ ਨਹੀਂ ਆਪਾਂ ਮਤਲਬ ਕਿ ਟਾਈਮ ਨਹੀਂ ਖਰਾਬ ਕਰਦੇ ਕੋਈ ਜ਼ਿਆਦਾ। ਰੇਟ ਸੂਆ ਬਾਕੀ ਤਸੱਲੀ ਨਾਲ ਤੋਰ ਕੇ ਜਿਹੜਾ ਦੋਸਤੋ ਤਸੱਲੀ ਕਰਵਾਈ ਜਾਊਗੀ, ਦਿਖਾਇਆ ਜਾਊਗਾ ਪਸ਼ੂ। ਸੋ ਆਹ ਤੁਸੀਂ ਵੇਖ ਸਕਦੇ ਹੋ, ਠੀਕ ਹੈ ਜੀ। ਰੇਟ ਵੀ ਜਾਇਜ਼ ਆ, ਜੈਨੂਅਨ ਰੇਟ ਆ। ਸੋ ਜਿਸ ਵੀਰ ਨੇ ਪੈਸੇ ਜਿਹੜੇ ਦੋਸਤੋ ਘੱਟੋ ਘੱਟ ਵੀ ਹਰ ਇੱਕ ਦੀ ਹੁੰਦੀ ਵੀ ਕਿਸੇ ਦਾ ਪਸ਼ੂ ਮੱਝ ਲੈਣ ਦੀ ਇੱਛਾ ਹੁੰਦੀ, ਕਿਸੇ ਦਾ ਵਹਿੜਾਂ ਦੇ ਵਿੱਚ, ਤੇ ਬਹੁਤੇ ਵੀਰਾਂ ਦੀ ਡਿਮਾਂਡ ਆ ਜਰਸੀ ਵਹਿੜ ਖਰੀਦਣ ਦੀ, ਠੀਕ ਆ। ਸੋ ਤੁਸੀਂ ਪਹਿਲੇ ਨੰਬਰ ਤੋਂ ਜਿਹੜੀ ਇਹ ਸ਼ੁਰੂਆਤ ਆ, ਦੂਜਾ ਸੂਆ ਤਕਰੀਬਨ ਇਸ ਵਹਿੜ ਦੇ ਸੂਣਾ, ਠੀਕ ਆ ਜੀ। ਦਿਨ ਤੁਹਾਨੂੰ ਦੱਸਦੇ ਡਾਕਟਰ ਸਾਹਿਬ ਨੇ, ਰੇਟ ਪੜਤਾ ਦੱਸਤਾ, ਠੀਕ ਆ ਜੀ। ਬਾਕੀ ਥਣਾ ਥੁਣਾ ਦੀ ਪੂਰੀ ਸਫਾਈ ਆ, ਤਿੱਪਣ ਧੁੱਪਣ ਇੱਕ ਨੰਬਰ ਆ। ਕਿਸੇ ਪਸ਼ੂ ਦੇ ਵਿੱਚ ਡਾਕਟਰ ਸਾਹਿਬ ਕੋਈ ਗੱਲਬਾਤ ਹੋਈ ਤਾਂ ਜ਼ਰੂਰੀ ਉਹ ਵੀ ਨੋਟ ਕਰਾ ਦਿਓ।
ਬਈ ਰਾਜ, ਅਸੀਂ ਸ਼ੁਰੂ ਤੋਂ ਹੀ ਜੋ ਪਸ਼ੂ ਉਹ ਦੱਸ ਕੇ ਦਿੰਨੇ ਪਏ।
ਹਾਂਜੀ,
ਹੁਣ ਆਹ ਦੂਜੇ ਨੰਬਰ ਵਾਲੀ ਵਹਿੜ ਸੂਈ, ਅੱਜ ਚੌਥਾ ਦਿਨ ਆ, ਨੌ ਕਿਲੋ ਬੌਲਾ, ਵੱਛਾ ਮਗਰ ਹੈ ਜੀ।
ਅੱਛਾ ਜੀ।
ਮਗਰਲਾ ਥਣ ਇਹਦਾ ਮੰਨ ਲਓ ਅੱਧਿਓਂ ਵੀ ਘੱਟ ਆ।
ਹੂੰ
ਆਪਾਂ ਤਿੱਲਾਂ 'ਚ ਕਹਿ ਕੇ ਦੇਵਾਂਗੇ, ਦੁੱਧ ਆਉਂਦਾ ਪਰ ਆਪਾਂ ਤਿੱਲਾਂ 'ਚ ਦੇਵਾਂਗੇ ਜੀ। ਨੌ ਕਿਲੋ ਬੌਲਾ ਜਿਹੜਾ ਤਿਆਰ ਆ ਇਹਦੇ ਥੱਲੇ।
ਮਗਰਲਾ ਹੂੰ ਨੌ ਕਿਲੋ।
ਹਾਂਜੀ ਹਾਂਜੀ,
ਤੇ ਮੁੱਲ ਇਹਦਾ ਕੀ ਰਹੂਗਾ?
ਇਹਦਾ ਮੁੱਲ ਇੱਕੀ ਹਜ਼ਾਰ ਰੁਪਈਆ ਜੀ।
ਇੱਕੀ ਹਜ਼ਾਰ।
ਹਾਂਜੀ, ਚੌਥਾ ਦਿਨ ਆ ਜੀ।
ਸੂਈ ਨੂੰ ਕਿੰਨੇ ਦੱਸਿਆ? ਚੌਥਾ ਦਿਨ, ਚੌਥਾ ਦਿਨ।
ਹਾਂਜੀ, ਬੱਚੀ ਕੱਢ ਦੇ ਬਾਹਰ ਪੁੱਤ।
ਲਓ ਜੀ, ਚੌਥਾ ਦਿਨ ਆ ਤੇ ਤਿਲ ਸਮਝ ਕੇ ਤੁਸੀਂ ਦੋਸਤੋ ਸੌਦਾ ਕਰ ਲਿਓ, ਠੀਕ ਆ ਜੀ। ਤੇ ਤਿੰਨ ਥਣ ਪੂਰੇ ਚੱਲਦੇ ਆ, ਪੂਰੇ ਵਰਦੇ ਆ। ਬਾਕੀ ਪਹਿਲੀ ਗੱਲ ਜਿਹੜਾ ਦੋਸਤੋ, ਠੀਕ ਆ, ਸੀਲ ਸਾਊ ਪੂਰੀ।
ਠੰਡੀ ਸੀਲ ਬਹੁਤ ਆ ਜੀ।
ਬੱਚਾ ਮਗਰ ਬੱਚਾ ਜੀ, ਮੇਲ ਕਾਫ ਆ, ਠੀਕ ਆ।
ਹਾਂਜੀ, ਬੱਚਾ ਜੀ।
ਬਾਕੀ ਆ ਵੈੜ ਤੁਸੀਂ ਵੇਖ ਕੇ ਚੈੱਕ ਕਰ ਲਓ, ਠੀਕ ਆ ਜੀ। ਠੀਕ ਆ, ਥਣ ਥੁਣ ਲੰਬਾਈ ਦੇ ਵਿੱਚ ਪੂਰਾ ਮੁੱਠੀ ਆ। ਸੋ ਜਿਹੜੀ ਗੱਲ ਜਿਹੜੀ ਦੋਸਤੋ ਇੱਕ ਦੱਸ ਦਿੱਤੀ ਆ ਡਾਕਟਰ ਸਾਹਿਬ ਨੇ ਵੀ ਘੱਟੋ ਘੱਟ ਇੱਕ ਜਿਹੜਾ ਥਣ ਆ ਉਹ ਤਿਲ ਮੰਨ ਕੇ ਤੁਸੀਂ ਸੌਦਾ ਕਰ ਲਿਓ। ਕੁਝ ਕੁ ਧਾਰਾਂ ਨੇ ਪਰ ਤਿਲ ਸਮਝ ਕੇ ਤੁਸੀਂ ਸੌਦਾ ਕਰ ਲਿਓ। ਇੱਕੀ ਹਜ਼ਾਰ ਮੁੱਲ ਆ। ਸੈਕਿੰਡ ਨੰਬਰ ਤੇ ਜਿਹੜੀ ਤੁਹਾਨੂੰ ਇਹ ਵੈੜ ਦਿਖਾ ਰਹੇ ਹਾਂ, ਠੀਕ ਆ ਜੀ। ਸੂਆ ਦੂਜਾ ਆਹ ਦੇਖੋ, ਠੀਕ ਆ।
ਮੈਂ ਤਾਂ ਪੰਜ ਮਿੰਟ ਲਾਉਣਾ, ਰੁਕ ਕੇ ਜੀ, ਕੋਈ ਬਾਈ ਉਹਨੂੰ ਲੈ
ਤੇ ਆਜੋ ਡਾਕਟਰ ਸਾਹਿਬ ਅੱਗੇ। ਤੀਜੇ ਨੰਬਰ ਤੇ ਜਿਹੜੀ ਇਹ ਵੱਛੀ ਆ ਗਈ, ਦੂਜਾ ਸੂਆ, ਠੀਕ ਆ ਜੀ।
ਤਿੰਨ ਨੰਬਰ ਵੈੜ ਵੀ ਦੂਜੇ ਸੂਏ ਸੂਣ ਵਾਲੀ ਆ, ਇੱਧਰ ਹੀ ਆ ਜਾ।
ਸੈਕਿੰਡ ਟਾਈਮਰ ਇਹ ਵੀ, ਤੇ ਦਿਨ ਵੀ ਕੱਢ ਜੂ ਹਫਤਾ, ਹਫਤਾ ਲੈ ਜੂਗੀ, ਦੂਜਾ ਸੂਆ।
ਲੈ ਜੂਗੀ ਹਫਤਾ ਆਰਾਮ ਨਾਲ ਜੀ। ਬੱਚੀ ਲਿਆ ਬਾਹਰ ਕੱਢ ਕੇ ਪੁੱਤ।
ਤੇ ਇਹਦਾ ਮੁੱਲ ਡਾਕਟਰ ਸਾਹਿਬ ਕੀ ਕਰਾਂਗੇ?
ਇਹਦਾ ਵੀ ਤੀਹ ਹਜ਼ਾਰ ਰੁਪਈਏ ਜੀ।
ਤੀਹ ਹਜ਼ਾਰ।
ਹਾਂਜੀ, ਜ਼ਿਆਦਾ ਮੰਨ ਲਓ ਪਸ਼ੂ ਜਿਹੜੇ ਆਪਣੇ ਕੋਲੇ ਅੱਜ ਦਰਮਿਆਨੇ ਭਾਅ ਦੇ ਆ, ਚੰਗੇ ਮੰਨ ਲਓ ਪਸ਼ੂ ਚੰਗੇ ਆ ਆਪਣੇ ਲੈ ਭਾਅ 'ਚ ਆ ਜੀ।
ਆ ਲਓ ਜੀ, ਰੇਟ ਪੜਤਾ ਜਿਹੜਾ ਦੋਸਤੋ ਇੱਥੋਂ ਕੋ ਬਿਲਕੁਲ ਨੇੜੇ ਨਹੀਂ ਤੇੜੇ ਰਹਿਣ ਵਾਲਾ ਹੈ।
ਹਾਂਜੀ,
ਤੀਹ ਹਜ਼ਾਰ ਦੇ ਕੁਝ ਅੰਦਰ ਬਾਹਰ ਵੀ ਹੋ ਸਕਦੇ, ਕੁਝ ਤੀਹ ਤੋਂ ਬਾਹਰ ਵੀ ਚੱਲ ਸਕਦੇ ਆ ਪਸ਼ੂ। ਤੇ ਸੈਕਿੰਡ ਟਾਈਮਰ ਆ, ਸੈਕਿੰਡ ਲੈਕਟੇਸ਼ਨ ਦੇ ਵਿੱਚ ਦੋਸਤੋ ਇਹ ਸੂਣ ਜਾ ਰਹੀ ਆ। ਤੇ ਦਿਨ ਹਫਤਾ ਕੱਢਦੇ ਆ ਪਸ਼ੂ, ਠੀਕ ਆ। ਹੋ ਸਕਦਾ ਵੀ ਕਿਸੇ ਵੀਰ ਨੇ ਦੂਰ ਦਰਾਡੇ ਪਸ਼ੂ ਖੜਨਾ, ਦੂਰ ਲੈ ਕੇ ਜਾਣਾ, ਤੇ ਹਫਤਾ ਹਫਤਾ ਜਿਹੜਾ ਸਮਾਂ ਉਹ ਕੱਢਦੇ ਆ, ਠੀਕ ਆ ਪਸ਼ੂ। ਆਹ ਦੇਖੋ ਜਰਾ, ਠੀਕ ਆ। ਥਣ ਥੁਣ ਵੱਛੀ ਦਾ ਪੂਰਾ ਵਧੀਆ ਦੋਸਤੋ, ਮੁੱਠੀ ਥਣ ਆ, ਠੀਕ ਆ। ਸੋ ਬਾਕੀ ਜਿੰਨੇ ਵੀ ਪਸ਼ੂ ਦਿਖਾਵਾਂਗੇ ਦੋਸਤੋ, ਸਾਰੇ ਪਸ਼ੂ ਵੈਸੇ ਥਣਾਂ ਵੱਲੋਂ ਵੇਖੀਏ ਤੇ ਬਿਲਕੁਲ ਹੱਥੀਂ ਚਵਾਈ ਵਾਲੇ ਹੋਣਗੇ, ਤਕਰੀਬਨ ਕੋਈ ਔਖਿਆਈ ਨਹੀਂ ਆਊਗੀ ਤੁਹਾਨੂੰ। ਅੱਛਾ ਡਾਕਟਰ ਸਾਹਿਬ, ਇਹ ਇੱਕ ਹਫਤਾ ਬਾਕੀ ਹੈ ਤੇ ਮੁੱਲ ਇੱਕ ਵਾਰੀ ਫਿਰ ਰਿਪੀਟ ਕਰਿਓ।
ਹਾਂਜੀ, ਇੱਕ ਹਫ਼ਤਾ ਬਾਕੀ ਜੀ। ਇਹ ਤੀਹ ਹਜ਼ਾਰ ਰੁਪਈਆ ਇਹਦਾ ਵੀ।
ਤੀਹ।
ਹਾਂ, ਮਾਨਤਾਨ ਕਰ ਦਿਆਂਗੇ, ਬਾਕੀ ਬਾਹਲਾ ਫਰਕ ਵਾਲਾ ਮੁੱਲ ਨਹੀਂ ਕਰਦੇ ਪਏ। ਜੇ ਕੋਈ ਫੋਨ ਚ ਆਖੇ ਵੀ ਬਾਹਲਾ ਰੇਟ ਦਾ ਫਰਕ ਆ, ਮੰਨ ਲਓ ਮਾਨਤਾਨ ਵਾਲੇ ਹੀ ਕਰਦੇ ਪਏ ਜੀ।
ਹੂੰ ਸੋ ਤੀਹ ਹਜ਼ਾਰ ਦੋਸਤੋ, ਪਹਿਲਾਂ ਹੀ ਡਾਕਟਰ ਸਾਹਿਬ ਆਂਦਾ ਵੀ ਤੀਹ ਹਜ਼ਾਰ ਹੀ ਡਿਮਾਂਡ ਕੀਤੀ ਹੈ ਤੇ ਥੋੜਾ ਬਹੁਤਾ ਵਿੱਚੋਂ ਕੋਈ ਲੈਸ ਛੋਟ ਛੱਪਾ ਮੌਕੇ ਤੇ ਆ, ਮਾਨਤਾਨ ਵਾਲੀ ਗੱਲਬਾਤ ਹੀ ਹੋਊਗੀ।
ਹਾਂਜੀ।
ਤੇ ਰੇਟ ਪਹਿਲਾਂ ਜੈਨੂਅਨ ਜਾਇਜ਼ ਜਾਂਦੇ ਵੀ ਕਰਦੇ ਪਏ ਆ। ਇੱਕ ਹਫਤਾ ਇਹ ਵੈੜ ਲੈ ਜੂ। ਇਸ ਤੋਂ ਬਾਅਦ ਚੌਥੇ ਨੰਬਰ ਤੇ ਬਿਲਕੁਲ ਗੋਰੀ ਚਿੱਟੀ ਜਿਹੜੀ ਇੱਕ ਵੈੜ ਤੁਹਾਨੂੰ ਦਿਖਾਉਣੇ ਆ ਦੋਸਤੋ, ਜਰਸੀ ਬਰੀਡ ਆ, ਚਿੱਟੇ ਰੰਗ ਦੀ, ਚਿੱਟੇ ਰੰਗ ਦੀ ਜਰਸੀ।
ਜਰਸੀ ਚਿੱਟੇ ਰੰਗ ਦੀ ਹੈ ਜੀ, ਕੱਢ ਬੱਚੀ ਬਾਰੇ ਨੂੰ।
ਤੇ ਡਾਕਟਰ ਸਾਹਿਬ ਇੱਕ ਤਾਂ ਸੂਆ ਦੱਸ ਦਈਏ ਤੇ ਦਿਨ ਦੱਸ ਦਈਏ ਕਿੰਨੇ ਲੈ ਜੂ?
ਦੂਜਾ ਸੂਆ ਜੀ ਕੋਈ ਪੰਜ ਚਾਰ ਦਿਨ ਲਊਗੀ, ਵੈੜ ਤਿਆਰ ਹੀ ਹੈ ਜੀ।
ਪੰਜ ਚਾਰ ਦਿਨ ਦੂਜਾ ਸੂਆ।
ਹਾਂ,
ਤੇ ਮੁੱਲ ਇਹਦਾ ਕੀ ਰਹੂਗਾ ਜੀ?
ਇਹਦਾ ਛੱਤੀ ਹਜ਼ਾਰ ਰੁਪਈਆ ਜੀ।
ਛੱਤੀ ਹਜ਼ਾਰ।
ਹਾਂਜੀ।
ਛੱਤੀ ਹਜ਼ਾਰ ਭਰਾਵੋ ਇਹਦਾ ਮੁੱਲ ਰਹੂਗਾ। ਦੂਜਾ ਸੂਆ, ਸੈਕਿੰਡ ਟਾਈਮਰ ਆ, ਠੀਕ ਆ ਜੀ। ਤੇ ਦੂਸਰੇ ਬਿਆਨ ਤੇ ਵਿਆਹੇਗੀ ਦੋਸਤੋ,
ਥਣ ਭਾਂਡਾ ਮੰਨ ਲਓ ਬਾਹਲਾ ਚੰਗਾ ਲੱਗਾ ਜੀ।
ਠੀਕ ਆ। ਹਵਾਨੇ ਦਾ ਸਟਰਕਚਰ ਸੋਹਣਾ, ਹਾਈਟ ਦੋਸਤੋ ਪੂਰਾ ਨਿਚੋੜ ਕੱਢਦੀ ਆ ਸਾਰੀਆਂ ਵੈੜਾਂ ਤੇ, ਮੀਡੀਅਮ ਹਾਈਟ ਦੇ ਵਿੱਚ ਤੁਹਾਨੂੰ ਪਸ਼ੂ ਮਿਲਣਗੇ। ਪਰ ਥਣ ਚੱਡਾ ਤੁਸੀਂ ਆ ਵੇਖੋਗੇ ਤਾਂ ਕਾਫੀ ਸੋਹਣਾ, ਬਿਲਕੁਲ ਵਾਈਟ ਰੰਗ ਦੇ ਵਿੱਚ ਜਰਸੀ, ਠੀਕ ਆ, ਮੁੱਠੀ ਥਣ ਤੇ ਦਿਨ ਹਜੇ ਕੱਢਦੀ ਆ, ਠੀਕ ਆ ਜੀ। ਹੋ ਸਕਦਾ ਵੀ ਕੋਈ ਦੂਰੋਂ ਨੇੜੇ ਕੋਈ ਆਉਂਦਾ ਵੀਰ, ਸਫ਼ਰ ਦੂਰ ਨੇੜੇ ਪੈ ਜੇ ਤੇ ਓਨੇ ਕੁ ਦਿਨ ਕੱਢਦੀ ਆ, ਕੋਈ ਦੋ ਚਾਰ ਦਿਨ ਦੋਸਤੋ, ਚਾਰ ਪੰਜ ਦਿਨ ਤਿਆਰੀ ਦੇ ਉੱਤੇ ਵੀ ਤੁਸੀਂ ਸਮਝ ਸਕਦੇ ਹੋ ਪਸ਼ੂ ਨੂੰ। ਤੇ ਰੇਟ ਪੜਤਾ ਜਿਹੜਾ ਬਿਲਕੁਲ ਜਾਇਜ਼ ਹੈ। ਤੀਹ ਹਜ਼ਾਰ ਕਿੰਨਾ ਦੱਸਿਆ ਜੀ?
ਛੱਤੀ ਹਜ਼ਾਰ ਰੁਪਈਆ ਜੀ।
ਛੱਤੀ ਹਜ਼ਾਰ, ਠੀਕ ਹੈ ਜੀ।
ਹਾਂਜੀ।
ਛੱਤੀ ਹਜ਼ਾਰ ਦੋਸਤੋ ਇਸ ਬਿਲਕੁਲ ਵਾਈਟ ਰੰਗ ਦੀ ਵੈੜ ਦਾ ਮੁੱਲ ਰਹੂਗਾ। ਥਣ ਤੁਹਾਨੂੰ ਇੱਕ ਵਾਰੀ ਆਹ ਬੈਕ ਸਾਈਡ ਤੋਂ ਦੇਖੋ ਜੀ, ਆਹ ਦੇਖੋ, ਠੀਕ ਹੈ, ਬੈਕ ਸਾਈਡ ਤੋਂ ਵੇਖੋ, ਸੱਜਿਓ ਖੱਬਿਓ ਜਿਹੜੇ ਬੰਨੇ ਮਰਜ਼ੀ ਵੇਖੋ, ਡਿਫਰੈਂਸ ਵਿੱਥੀ ਬੁੱਥੀ ਸੋਹਣੀ ਹੈ ਥਣਾਂ ਦੀ। ਤੇ ਇਸ ਤੋਂ ਬਾਅਦ ਇੱਕ ਪੰਜਵੇਂ ਨੰਬਰ ਤੇ ਆ ਗਈ ਆਪਣੇ ਕੋਲ ਜਰਸੀ ਵੱਛੀ ਇੱਕ ਹੋਰ, ਠੀਕ ਆ।
ਇਹ ਵੀ ਦੂਜੇ ਸੂਏ ਸੂਣ ਵਾਲੀ ਹੈ ਵੱਛੀ, ਕੋਈ ਤਕਰੀਬਨ ਦਸ ਤੋਂ ਬਾਰਾਂ ਪੰਦਰਾਂ ਦਿਨ ਵੀ ਲਿਜਾ ਸਕਦੀ ਹੈ ਜੀ।
ਹੂੰ
ਮੰਨ ਲਓ ਉੱਦਾਂ ਦਾ ਦਸ ਦਿਨ ਕਿਹਾ ਉਹਨਾਂ ਨੇ, ਕੋਈ ਦੋ ਇੱਕ ਦੋ ਚਾਰ ਦਿਨ ਕਈ ਵਾਰ ਪਸ਼ੂ ਉੱਤੇ ਹੇਠਾਂ ਲੈ ਜਾਂਦਾ ਜੀ।
ਪੰਦਰਾਂ ਦਿਨ ਮੰਨ ਲਈਏ, ਠੀਕ ਆ।
ਹਾਂਜੀ।
ਦੂਜਾ ਹੀ ਸੂਆ, ਛੇ ਦੰਦ, ਠੀਕ ਆ, ਛੇ ਦੰਦ ਵੱਛੀ ਦੋਸਤੋ।
ਦੂਜਾ ਸੂਆ, ਛਿੱਗੀ ਮੂੰਹ ਆ ਜੀ। ਹਾਂਜੀ, ਛੇ ਦੰਦ ਆ ਜੀ।
ਅਗਲੇ ਬਿਲਕੁਲ ਤੁਹਾਨੂੰ ਪੰਜਵੇਂ ਨੰਬਰ ਤੇ ਆਪਾਂ ਦਿਖਾ ਰਹੇ ਹਾਂ, ਵੇਰਵਾ ਪਾ ਦਿੰਨੇ ਆ, ਠੀਕ ਆ।
ਕੱਦ ਕਾਠ ਚੰਗਾ, ਪਲੀ ਬਹੁਤ ਆ ਵੈੜ ਜੀ।
ਪਲੀ ਸੰਭੀ ਪੂਰੀ ਆ, ਠੀਕ ਆ ਜੀ। ਹਾਈਟ ਕੱਦ ਮੀਡੀਅਮ, ਸੰਭੀ ਪੂਰੀ ਆ, ਜਾਤ ਪਾਤ ਵਾਲੀ ਆ ਪੂਰੀ। ਤੁਸੀਂ ਵੇਖੋਗੇ ਬਿਲਕੁਲ ਸਮਾਲ ਸਾਈਜ਼ ਜਿਹੜਾ ਕੰਨ ਹੈਗਾ।
ਹਾਂਜੀ।
ਤੇ ਥਣ ਲੇਵਾ ਘੱਟੋ ਘੱਟ ਪੰਦਰਾਂ ਦਿਨ ਪਏ ਆ ਦੋਸਤੋ, ਥਣ ਲੇਵਾ ਕਾਫੀ ਸੋਹਣਾ ਬਣਾਊਗੀ, ਠੀਕ ਆ ਜੀ। ਜਿਹੋ ਜਿਹਾ ਬਾਡੀ weight ਲੱਗਦਾ ਪਿਆ ਵੀ ਹਵਾਨਾ ਸੋਹਣਾ ਤਿਆਰ ਕਰੂਗੀ, ਹਜੇ ਪੰਦਰਾਂ ਦਿਨ ਘੱਟੋ ਘੱਟ ਬਾਕੀ। ਆਹ ਦੇਖੋ, ਠੀਕ ਆ। ਬਈ ਢਿੱਲ ਢੁੱਲ ਕਾਫੀ ਆ, ਹਵਾਨਾ ਸੋਹਣਾ ਬਣਾਊਗੀ। ਬਾਕੀ ਮਿਲਕ ਦੀ ਜਿਹੜਾ ਦੋਸਤੋ ਮਿਲਕ ਪਹਿਲਾਂ ਹੀ ਦੱਸ ਚੁੱਕਿਆ ਡਾਕਟਰ ਸਾਹਿਬ ਵੀ ਘੱਟੋ ਘੱਟ ਵੀ ਪਾਈਆ ਦੀ ਗਰੰਟੀ ਨਹੀਂ, ਤਸੱਲੀ ਤੁਸੀਂ ਕਰਨੀ ਆ। ਥਣ ਪੂਰੇ ਵਰਦੇ ਹੋਣਗੇ, ਕੋਈ ਪਾਈਆ ਪਾਈਆ ਦੁੱਧ ਕੱਢ ਕੇ ਵੇਖ ਲਿਓ, ਜਿੰਨਾ ਵੀ ਤਿੱਪਣ ਦੇ ਵਿੱਚ ਦੁੱਧ ਆਉਂਦਾ ਤਸੱਲੀ ਕਰ ਸਕਦੇ ਹੋ। ਇਹਦਾ ਮੁੱਲ ਕੀ ਰਹੂਗਾ ਜੀ ਪੰਜਵੇਂ ਨੰਬਰ?
ਇਹਦਾ ਅਠੱਤੀ ਹਜ਼ਾਰ ਰੁਪਈਆ ਜੀ।
ਅਠੱਤੀ ਹਜ਼ਾਰ।
ਹਾਂਜੀ।
ਠੀਕ ਆ ਜੀ। ਡਾਕਟਰ ਸਾਹਿਬ ਇਹ ਨੇੜੇ ਤੇੜੇ ਵਾਲੇ ਰੇਟ ਹੀ ਆ, ਕੋਈ ਫਿਕਸ ਫਿਕਸ ਤਾਂ ਨਹੀਂ ਆਪਾਂ ਕਹਿੰਦੇ ਵੀ ਚੋਂ ਮਾਨਤਾਨ ਕੋਈ ਛੋਟ ਛੱਪਾ?
ਬਸ ਫਿਰ ਸੀ ਅਮਾਨਤਾਂ ਵਾਲੀ ਹੈ ਜੀ। ਹਾਂ, ਕਿਉਂ ਵੈੜ ਕੱਚੀ ਆ, ਵੈੜ ਤਿਆਰ ਹੋਈ ਅੱਜ ਤੋਂ ਹਫ਼ਤੇ ਨੂੰ ਵੈੜ ਪੰਤਾਲੀ ਹਜ਼ਾਰ ਦੀ ਹੈ ਜੀ।
ਮਾਨਤਾਨ ਵਾਲੀ ਆ। ਹੂੰ
ਇਹ ਅੱਜ ਜਿਹਨੇ ਚਾਰ ਦਿਨ ਸਾਂਭਲੀ, ਚਲੋ ਉਹਨੂੰ ਕੋਈ ਚਾਰ ਪੈਸੇ ਭਾਅ ਨਾਲ ਆਪਾਂ ਨੂੰ ਭਾਅ ਨਾਲ ਆਪਾਂ ਭਾਅ ਦੇ।
ਥੋੜ੍ਹਾ ਜਿਹਾ ਲੈਸ ਜੇ ਮਿਲ ਜੂਗਾ ਸੌਦਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਬਾਕੀ ਪੰਦਰਾਂ ਦਿਨ ਕੱਢਦੀ ਆ ਦੋਸਤੋ। ਠੀਕ ਹੈ, ਇਸ ਤੋਂ ਬਾਅਦ ਅਗਲੀ ਛੇਵੇਂ ਨੰਬਰ ਤੇ ਜਿਹੜਾ ਦੋਸਤੋ ਛੇਵੇਂ ਨੰਬਰ ਤੇ ਆ ਵੈੜ ਤੁਹਾਨੂੰ ਕੱਢ ਕੇ ਬਾਹਰ ਵਿਖਾਉਣੇ ਆ।
ਛੇ ਨੰਬਰ ਵਾਲੀ ਜੀ, ਬੱਚੀ ਬਾਹਰ ਕੱਢ ਲਿਆ ਪੁੱਤ, ਛੇ ਨੰਬਰ ਵਾਲੀ।
ਤਿਆਰੀ ਦੇ ਉੱਤੇ ਤੁਸੀਂ ਸਮਝ ਸਕਦੇ ਹੋ। ਠੀਕ ਆ, ਦਿਨ ਪੁੱਛ ਲੈਂਦੇ ਆ। ਡਾਕਟਰ ਸਾਹਿਬ ਸੂਆ ਇਹਦਾ ਕਿੰਨਾ?
ਇਹਦਾ ਵੀ ਦੂਜਾ ਸੂਆ ਜੀ।
ਦੂਜਾ।
ਹਾਂਜੀ।
ਤੇ ਦਿਨ ਵੀ ਮੈਨੂੰ ਲੱਗਦਾ ਵੀ ਕੋਈ ਹਫ਼ਤੇ ਦੇ ਨੇੜੇ ਤੇੜੇ ਕੱਢ ਜੂ।
ਬਸ ਹਫ਼ਤਾ ਪੰਜ ਚਾਰ ਦਿਨ ਤਿਆਰ ਹੀ ਹੈ ਜੀ।
ਹਫ਼ਤਾ ਪੰਜ ਚਾਰ ਦਿਨ ਹਜੇ ਦੋਸਤੋ ਸਮਾਂ ਇਹ ਵੈੜ ਵੀ ਲੈ ਜਾਊਗੀ। ਸੂਵੇ ਸਾਰੀਆਂ ਦੂਜੇ ਦੂਜੇ ਸੂਵੇ ਆ ਤੇ ਮੂੰਹੋਂ ਦੰਦੋਂ ਵੀ ਕਈ ਪਸ਼ੂ ਜਿਹੜੇ ਹੈਗੇ ਆ ਦੰਦਾਂ ਦੇ ਵਿੱਚ ਵੀ ਹੈਗੇ ਆ।
ਹਾਂਜੀ।
ਠੀਕ ਆ ਜੀ, ਕਈ ਪਸ਼ੂ ਜਵਾਨ ਵੀ ਹੈਗੇ ਆ, ਕਈ ਕੋਈ ਛਿੱਗੀ ਛਿੱਗੇ ਵੀ ਹੈਗੇ ਮੂੰਹੋਂ। ਠੀਕ ਆ ਜੀ, ਬਾਕੀ ਥਣ ਆ ਲੇਵਾ ਆ ਕਰੋ ਚੈੱਕ।
ਮੈਸੇਜ ਕਰੋ, ਵੀਡੀਓ ਪਾ ਦਿੰਦਾ ਤੁਹਾਨੂੰ। ਕਰ ਦਿਓ ਮੈਸੇਜ।
ਠੀਕ ਆ। ਅੱਛਾ ਡਾਕਟਰ ਸਾਹਿਬ ਇਹਦਾ ਫਿਰ ਮੁੱਲ?
ਇਹਦਾ ਉਨਤਾਲੀ ਹਜ਼ਾਰ ਰੁਪਈਆ ਜੀ।
ਉਨਤਾਲੀ ਉਨਤਾਲੀ ਹਜ਼ਾਰ।
ਹਾਂਜੀ ਹਾਂਜੀ।
ਇਸ ਤੋਂ ਬਾਅਦ ਇੱਕ ਸੱਤਵੇਂ ਨੰਬਰ ਤੇ ਵੈੜ ਆ ਵੀ ਤੁਹਾਨੂੰ ਕੱਢ ਕੇ ਬਾਹਰ ਦਿਖਾਉਣੇ ਆ।
ਉਹ ਵੀ ਵੈੜ ਕੋਈ ਪੰਜ ਚਾਰ ਦਿਨ ਦੀ ਬਸ ਕੱਚੀ ਹੈ ਜੀ, ਬਦਾਮੀ ਰੰਗ ਆ, ਮੰਨ ਲਓ ਚਮਕ ਦਮਕ ਬਹੁਤ ਆ ਵੈੜ ਦੀ ਜੀ।
ਹੂੰ ਵੀ ਸ਼ਾਈਨਿੰਗ ਸ਼ੂਨਿੰਗ ਪੂਰੀ ਆ ਦੋਸਤੋ।
ਹਾਂਜੀ, ਥਣ ਬਹੁਤ ਚੰਗਾ ਲੱਗਾ ਜੀ।
ਠੀਕ ਆ, ਥਣ ਭਾਂਡਾ ਲੇਵਾ ਚੰਗਾ।
ਆਇਆ
ਇਸ ਤੋਂ ਜਿਹੜੀ ਨੈਕਸਟ ਵੈੜ ਦਿਖਾਵਾਂਗੇ।
ਸੱਤ ਨੰਬਰ ਜੀ।
ਤੇ ਬਾਕੀ ਮੈਂ ਪਹਿਲਾਂ ਜ਼ਿਕਰ ਕਰਤਾ ਦੋਸਤੋ, ਪਸ਼ੂ ਇੱਕ ਨਹੀਂ ਦੋ ਨਹੀਂ, ਇੱਕ ਮੰਡੀ ਦੇ ਵਿੱਚ ਵੀ ਹੋ ਸਕਦਾ ਤੁਹਾਨੂੰ ਇੰਨੇ ਪਸ਼ੂ ਇੱਕੇ ਨਸਲ ਦੇ ਇੱਕੇ ਬਰੀਡ ਦੇ ਕਈ ਵਾਰ ਵੇਖਣ ਦੇ ਵਿੱਚ ਨਹੀਂ ਮਿਲਦੇਗੇ। ਠੀਕ ਆ, ਫਿਲਹਾਲ ਇਸ ਇੱਕ ਘਰ ਦੇ ਵਿੱਚੋਂ ਤੁਸੀਂ ਘੱਟੋ ਘੱਟ ਵੀ ਦਸ ਨਗ ਜਿਹੜੇ ਹੈਗੇ ਆ ਉਹ ਵੇਖ ਸਕਦੇ ਜੇ। ਪਸੰਦ ਤੁਹਾਡੀ ਆ, ਚੁਆਇਸ ਤੁਹਾਡੀ ਆ, ਰੇਟ ਪੜਤਾ ਬਿਲਕੁਲ ਨੇੜੇ ਤੇੜੇ ਰਹੂਗਾ ਹਰ ਇੱਕ ਪਸ਼ੂ ਦਾ। ਇਹ ਵੀ ਸੂਆ ਦੂਜਾ, ਚਮਕ ਦਮਕ ਪੂਰੀ ਆ, ਪੂਰੀ ਸ਼ਾਈਨ ਕਰਦੀ ਜਿਹੜੀ ਦੋਸਤੋ ਅਗਲੀ ਵਾਰ ਤੁਸੀਂ ਆ ਦੇਖ ਰਹੇ ਹੋ। ਤੇ ਦਿਨ ਹਜੇ ਡਾਕਟਰ ਸਾਹਿਬ ਕੱਢਦੀ ਹਫਤਾ ਵੀ
ਲੈ ਜੂ ਪੰਜ ਚਾਰ ਦਿਨ ਕੋਈ ਜੀ, ਰੋਕ ਲਾ ਦੋਵਾਂ ਕਰ ਦਾਂਗੇ।
ਪੰਜ ਤੋਂ ਚਾਰ ਦਿਨ ਹਜੇ ਬਾਕੀ, ਇੱਕ ਹਫ਼ਤੇ ਦੇ ਅੰਦਰ ਅੰਦਰ ਜਿਹੜਾ ਦੋਸਤੋ ਸਮਾਂ ਹਜੇ ਬਾਕੀ ਹੈ ਸੂਣ ਦੇ ਵਿੱਚ। ਬਾਕੀ ਥਣ ਤੁਸੀਂ ਵੇਖ ਸਕਦੇ ਹੋ, ਫੋਟ ਇੱਕ ਥੋੜ੍ਹੀ ਜਿਹੀ ਮਗਰਲੇ ਪਾਸੇ ਇੱਕ ਥਣ ਜਿਹੜੀ ਫੋਟ ਹੈਗੀ ਆ, ਠੀਕ ਆ, ਚੱਲਦੀ ਨਹੀਂ ਗੀ, ਚੱਲਣਗੇ ਚਾਰ ਥਣ ਹੀ ਬਸ।
ਚੱਲਦੀ ਨਹੀਂ ਜੀ ਉਹ। ਹਾਂਜੀ। ਚੱਲ ਪੁੱਤ,
ਆਹ ਲਓ ਜੀ।
ਤੋਰ ਤੋਰ ਪੁੱਤ, ਤੋਰ ਵਿਖਾ।
ਠੀਕ ਆ, ਢਿੱਲ ਢੁੱਲ ਕਾਫੀ ਸੋਹਣੀ ਆ, ਢਿੱਲਾ ਬਹੁਤ ਆ।
ਢਿੱਲਾਂ ਬਹੁਤ ਪਈਆਂ, ਖੁੱਲੂਗੀ ਬਹੁਤ ਜੀ।
ਹੂੰ ਬਾਕੀ ਥਣ ਲੇਵਾ ਜਿਹੜਾ ਬਿਲਕੁਲ ਸਾਫ਼, ਉੱਪਰੋਂ ਵੀ ਵੈੜ ਪੂਰੀ ਸਾਫ਼ ਆ ਦੋਸਤੋ, ਬਾਡੀ ਦੀ ਵੀ ਬਣਤਰ ਦੀ ਵੀ, ਤੇ ਥੱਲਿਓਂ ਥਣ ਲੇਵਾ ਤੁਸੀਂ ਵੇਖੋ ਮੱਝਾਂ ਵਾਲਾ ਥਣ। ਇੱਕ ਵਾਰੀ ਤੁਹਾਨੂੰ ਥੋੜ੍ਹਾ ਜਿਹਾ ਕੋਲੋਂ ਦਿਖਾਉਣੇ ਆ, ਆ ਕਰੋ ਚੈੱਕ। ਇਹ ਆਹ ਦੇਖੋ, ਆਹ ਦੇਖੋ ਡਾਕਟਰ ਸਾਹਿਬ, ਇਹਦਾ ਮੁੱਲ ਫਿਰ?
ਇਹਦਾ ਵੀ ਮੁੱਲ ਉਨਤਾਲੀ ਹਜ਼ਾਰ ਹੀ ਹੈ ਜੀ ਬਸ।
ਉਨਤਾਲੀ ਹਜ਼ਾਰ, ਉਨਤਾਲੀ ਹਜ਼ਾਰ ਦੋਸਤੋ ਇਹਦਾ ਮੁੱਲ ਰਹੂਗਾ, ਠੀਕ ਹੈ ਜੀ।
ਹਾਂਜੀ,
ਜਿਹੜੀ ਆਪਾਂ ਤੁਹਾਨੂੰ ਇਹ ਸੱਤਵੇਂ ਨੰਬਰ ਤੇ ਦਿਖਾਤੀ ਆ।
ਸੱਤਵੇਂ ਨੰਬਰ ਦੀ ਵੈੜ ਹੈ ਜੀ।
ਅੱਠਵੇਂ ਨੰਬਰ ਵਾਲੀ ਵਹਿੜ ਇੱਕ ਤੁਹਾਨੂੰ ਕੱਢ ਕੇ ਦਿਖਾਉਣੇ ਆ ਦੋਸਤੋ। ਕੱਦ ਕੱਦ ਜਿਵੇਂ ਪੰਜਾਬ ਦੀ ਜਰਸੀ ਆ, ਪਿਓਰ ਪੰਜਾਬ ਦੀ ਜਰਸੀ, ਠੀਕ ਹੈ ਜੀ।
ਪੰਜਾਬ ਦੀ ਜਰਸੀ, ਪਿਓਰ ਪੰਜਾਬ ਦੀ ਜਰਸੀ।
ਜਰਸੀਆਂ ਬੇਸ਼ੱਕ ਹਿਮਾਚਲ ਦੇ ਪਸ਼ੂ ਵੀ ਆ, ਹਿਮਾਚਲ ਜਰਸੀ ਵੀ ਆ, ਪੰਜਾਬ ਜਰਸੀ ਵੀ ਵਿੱਚ ਕੋਈ ਨਾ ਕੋਈ ਨਗ ਹੁੰਦਾ। ਇਹ ਦੂਜੇ ਸੂਬੇ ਜੀ।
ਦੂਜੇ ਸੂਏ ਜੀ, ਵੱਡਾ ਫੁੱਲ ਵੱਡਾ ਕਰਦਾ ਜੀ।
ਹੂੰ ਵੀ ਫੁੱਲ ਵੱਡੀ ਹਾਈਟ ਆ, ਹਾਈਟ ਕਾਫੀ ਸੋਹਣੀ ਆ। ਨਾਰਮਲੀ ਜਿਹੜੇ ਵੀਰ ਪੰਜਾਬ ਦੀ ਜਰਸੀ ਹਨਾ ਜਾਣਦੇ ਆ, ਪੰਜਾਬ ਦੀ ਜਰਸੀ ਤੁਸੀਂ ਇਹਨੂੰ ਮੰਨ ਕੇ ਸੌਦਾ ਕਰਨਾ, ਵੱਡੇ ਕੱਦ ਕਾਠ ਦੀ ਆ। ਦੂਜਾ ਸੂਆ, ਫੇਸ ਕੁਆਲਿਟੀ ਸੋਹਣੀ ਆ, ਬਿਲਕੁਲ ਛੋਟਾ ਜਿਹਾ ਫੇਸ ਆ, ਕੰਨ ਕੁੰਨ ਦਾ ਸਾਈਜ਼ ਚੰਗਾ, ਬਾਕੀ ਥਣ ਦੇ ਵਾ ਆ ਤੁਹਾਡੇ ਸਾਹਮਣੇ। ਦੇਣੇ ਕਿੰਨੇ ਕੁ ਲੈ ਜੂ?
ਇਹ ਵੀ ਰਾਜ ਕੋਈ ਦਸ ਤੋਂ ਪੰਦਰਾਂ ਦਿਨ ਦੇ ਵਿੱਚ ਲੈ ਜੂਗੀ।
ਪੰਦਰਾਂ ਦਿਨ ਹਜੇ ਖੁੱਲ੍ਹ ਹੈ ਨਾ, ਖੁੱਲ੍ਹੇ ਡੁੱਲੇ।
ਹਾਂਜੀ ਹਾਂਜੀ, ਖੁੱਲੂਗੀ ਬਹੁਤ ਵਧੀਆ ਜੀ।
ਹੂੰ ਠੀਕ ਹੈ ਜੀ, ਪੰਦਰਾਂ ਦਿਨ ਦੋਸਤੋ ਢਿੱਲ ਢੁੱਲ ਕਾਫੀ ਜ਼ਿਆਦੀ ਆ, ਇਹ ਵੀ ਬਣੂਗੀ ਪੂਰਾ, ਹਜੇ ਪੰਦਰਾਂ ਦਿਨ ਬਾਕੀ ਆ ਸੂਣ ਦੇ ਵਿੱਚ। ਤੇ ਮੁੱਲ ਇਹਦਾ ਕੀ ਕਰਦੇ ਆ ਜੀ?
ਇਹ ਰਾਜ ਕੱਚੀ ਕੱਚੀ ਵੱਛੀ ਚਾਲੀ ਦੀ ਦੇ ਦਿਆਂਗੇ, ਮੈਂ ਵੱਛੀ ਪਚਵੰਜਾ ਹਜ਼ਾਰ ਦੀ ਅੱਜ ਚਾਲੀ ਦੀ ਦੇ ਦਿਆਂਗੇ।
ਅੱਛਾ, ਵੈਸੇ ਅੱਜ ਚਾਲੀ, ਠੀਕ ਆ। ਜਦੋਂ ਤਿਆਰੀ ਦੇ ਪਸ਼ੂ ਚਲੋ ਉਦੋਂ ਥੋੜ੍ਹੀ ਹੋਰ ਗੱਲ ਹੈ ਨਾ ਜੀ।
ਹਾਂਜੀ,
ਚਲੋ ਚਾਲੀ ਹਜ਼ਾਰ, ਬਾਕੀ ਦੋਸਤੋ ਕੋਈ ਦੋ ਚਾਰ ਦਿਨ, ਕੋਈ ਦਸ ਪੰਦਰਾਂ ਦਿਨ ਸਾਂਭਣ ਦੀ ਲੋੜ ਪਊਗੀ, ਸੋ ਰੇਟ ਪੜਤਾ ਜਾਇਜ਼ ਮਿਲ ਜੂਗਾ।
ਆਹ ਕੱਢ ਬੱਚੀ ਨੌ ਨੰਬਰ।
ਇਸ ਤੋਂ ਬਾਅਦ ਆਹ ਦੋ ਵੈੜਾਂ ਜਿਹੜੀਆਂ ਤੁਹਾਨੂੰ ਹੋਰ ਦਿਖਾ ਦਿੰਦੇ ਆ। ਨੌਵੇਂ ਨੰਬਰ 'ਤੇ ਜਿਹੜੀ ਇਹ ਤੁਹਾਨੂੰ ਵੈੜ ਦਿਖਾਉਣੇ ਪਏ ਆ, ਜਰਸੀ ਬਰੀਡ ਦੇ ਵਿੱਚ ਆ, ਠੀਕ ਆ ਜੀ। ਤੇ ਇਹ ਸੂਆ ਇੱਕ ਦੱਸ ਦਈਏ ਜੀ,
ਇਹਦਾ ਦੂਜਾ ਸੂਆ, ਇਹਦਾ ਵੀ ਹਫਤਾ ਪਿਆ ਜੀ ਅਜੇ।
ਇੱਕ ਹਫ਼ਤਾ ਬਾਕੀ ਸੂਣ ਦੇ ਵਿੱਚ, ਸੂਆ ਦੂਜਾ।
ਕੱਢ ਬੱਚੀ ਪੁੱਤ।
ਬਾਕੀ ਤੋਰ ਕੇ ਤੁਹਾਨੂੰ ਤਸੱਲੀ ਨਾਲ ਦਿਖਾਉਣੇ, ਠੀਕ ਆ ਜੀ। ਡੂੰਘਾਈ ਡੂੰਘੂਈ ਜਿਹੜੀ ਅੱਖਾਂ ਦੇ ਵਿੱਚ ਪੂਰੀ, ਠੀਕ ਆ ਜੀ, ਬਿਲਕੁਲ।
ਬਰੀਡ ਵੱਲੋਂ ਕੋਈ ਕੱਚ ਨਹੀਂ ਹੈ ਜੀ, ਕੋਈ ਚੈਲੰਜ ਨਹੀਂ ਕਰ ਸਕਦਾ ਵੀ ਬਰੀਡ ਹੈ ਨਹੀਂ ਬੈਠ।
ਡਾਕਟਰ ਸਾਹਿਬ, ਇੱਕ ਗੱਲ ਹੋਰ ਆ ਵੀ ਮੈਨੂੰ ਲੱਗਦਾ ਵੀ ਜਿੰਨੀਆਂ ਵੱਛੀਆਂ ਵਹਿੜਾਂ ਆਉਂਦੀਆਂ ਨੇ ਵੀ ਸਾਰਿਆਂ ਦੀ ਇਨਸੀਮੀਨੇਸ਼ਨ ਦੀ ਗੱਲ ਕਰ ਲਈਏ ਵੀ ਏ ਆਈ ਵੀ ਜਿਹੜੀ ਆ ਪਿਓਰ ਚੰਗੇ ਬੱਚੇ ਪਿਓਰ ਜਰਸੀ ਦੇ ਕੀਤੀ ਆ, ਠੀਕ ਹੈ ਜੀ।
ਹਾਂਜੀ, ਪਿਓਰ ਜਰਸੀ, ਹਾਂਜੀ ਪਿਓਰ ਜਰਸੀ। ਹਾਂਜੀ,
ਸੋ ਦੋਸਤੋ ਬੱਚੇ ਵੀ ਜਿਹੜੇ ਪਿਓਰ ਆਉਂਦੇ ਆ ਚੰਗੇ, ਚਾਹੇ ਬੱਚਾ ਮੇਲ ਆ ਜੇ ਫੀਮੇਲ ਆ ਜੇ, ਉਹ ਤਾਂ ਬਾਅਦ ਦੀ ਗੱਲ ਆ, ਪਰ ਜਿਹੜੀ ਏ ਆਈ ਆ ਸੀਮਨ ਦੀ ਗੱਲ ਕਰ ਲਈਏ, ਚੰਗਾ ਵਹਿੜਾਂ ਦੇ ਵਿੱਚ ਭਰਿਆ ਜਾਂਦਾ, ਠੀਕ ਹੈ ਜੀ। ਜਿਸ ਘਰ ਤੋਂ ਵੀ ਆਉਂਦੀਆਂ ਨੇ, ਜਿੱਥੋਂ ਵੀ ਆਉਂਦੀਆਂ ਨੇ, ਠੀਕ ਆ, ਤੇ ਉਮੀਦ ਚੰਗੀ ਆ। ਇਹ ਮੁੱਲ ਕਿੰਨਾ ਜੀ?
ਇਹਦਾ ਇਕੱਤੀ ਹਜ਼ਾਰ ਰੁਪਈਆ ਜੀ।
ਇਕੱਤੀ, ਠੀਕ ਆ।
ਹਾਂਜੀ
ਤੇ ਤਿੱਪਣ ਤੁੱਪਣਾ ਇਹ ਨੰਬਰ ਵਨ।
ਬਾਈ, ਹਰ ਇੱਕ ਪਸ਼ੂ ਦੀ ਗਾਰੰਟੀ, ਥਣਾਂ ਦੀ ਗਾਰੰਟੀ ਹੋਊਗੀ।
ਹਾਂ, ਵੀ ਇਕੱਲੇ ਇਕੱਲੇ ਪੁੱਛਣ ਦੀ ਲੋੜ ਨਹੀਂ, ਦੱਸਣ ਦੀ ਵੀ।
ਭਾਵੇਂ ਕੋਈ ਪੰਜ ਸੌ ਕਿਲੋਮੀਟਰ ਤੇ ਕਿਉਂ ਨਹੀਂ ਬੰਦਾ ਮੰਗਾਉਂਦਾ, ਪੰਜ ਸੌ ਕਿਲੋਮੀਟਰ ਤੇ ਵੀ ਲਵਾ ਕੇ ਜੇ ਥਣਾਂ 'ਚ ਫਾਲਟ ਹੋਵੇ ਕਿਰਾਇਆ ਸਾਡਾ ਹੋਊਗਾ ਜੀ।
ਹੂੰ ਲਓ ਵੀ ਦੋਸਤੋ,
ਜਿਹੜੇ ਚੀਜ਼ ਦੀ ਗਾਰੰਟੀ ਦਿਆਂਗੇ ਉਹ 'ਤੇ ਪੂਰੇ ਉਤਰਾਂਗੇ, ਜਿਹੜੀ ਚੀਜ਼ ਦੀ ਨਹੀਂ ਉਹ ਭਾਵੇਂ ਅਗਲਾ ਕੱਲ੍ਹ ਨੂੰ ਜੋ ਮਰਜ਼ੀ ਕਰੀ ਜਾਵੇ, ਗੱਭਣ ਪਸ਼ੂ ਦੀ ਦੁੱਧ ਦੀ ਅਸੀਂ ਗਾਰੰਟੀ ਨਹੀਂ ਦਿੰਦੇ ਜੀ।
ਨਹੀਂ ਦਿੰਦੇ ਬਿਲਕੁਲ।
ਠੀਕ ਹੈ ਨਾ ਜੀ। ਮੰਨ ਲਓ ਵੀਹ ਸਾਲ ਹੋ ਗਏ ਵਪਾਰ ਕਰਦਿਆਂ ਨੂੰ, ਥਣਾਂ ਦੀ ਗਾਰੰਟੀ ਆ, ਭਾਵੇਂ ਅਗਲਾ ਪੰਜ ਸੌ ਕਿਲੋਮੀਟਰ ਤੇ ਮੰਗਾਵੇ ਤੇ ਜੇ ਥਣ ਦੇ ਵਿੱਚ ਫਾਲਟ ਹੋਵੇ ਉਹਦਾ ਭਾਵੇਂ ਦਸ ਹਜ਼ਾਰ ਕਿਰਾਇਆ ਉਹ ਅਸੀਂ ਦਿਆਂਗੇ ਜੀ।
ਹੂੰ ਸਹੀ ਆ, ਠੀਕ ਹੈ ਜੀ।
ਹਾਂਜੀ।
ਇਸ ਤੋਂ ਬਾਅਦ ਇੱਕ ਲਾਸਟ ਦੇ ਵਿੱਚ ਇੱਕ ਤੁਹਾਨੂੰ ਜਰਸੀ ਵਿਖਾਉਣੇ ਆ ਦੋਸਤੋ, ਇਹ ਵੀ ਪਹਿਲਾਂ ਦੂਜੇ ਦੀ, ਦੂਜੇ, ਇਹ ਤੇ ਵੀਹ ਦਿਨ, ਵੀਹ ਦਿਨ ਬਾਕੀ ਆ, ਦੂਜਾ ਸੂਆ।
ਨਹੀਂ ਜੀ, ਦੂਜੇ ਸੂਏ ਆ, ਕੋਈ ਮੰਨ ਲਓ ਵੀਹ ਦਿਨ ਪਏ ਇਹਦੇ ਜੀ। ਹਾਂਜੀ,
ਵੈੜ ਜਿਹੜੀ ਦੋਸਤੋ ਇੱਕ ਤੋਂ ਇੱਕ ਵੱਧ ਆ, ਕੁਆਲਿਟੀ ਤੁਹਾਨੂੰ ਇੱਥੇ ਵੇਖਣ ਦੇ ਵਿੱਚ ਮਿਲੂਗੀ, ਪਿਓਰਿਟੀ ਫੁੱਲ ਬਟਾ ਫੁੱਲ, ਠੀਕ ਆ ਜੀ। ਤੇ ਰੇਟ ਪੜਤਾ ਤਾਂ ਜਿਹੜਾ ਨਾਰਮਲੀ ਤੁਸੀਂ ਵੇਖ ਹੀ ਲਿਆ ਦੋਸਤੋ, ਜਾਇਜ਼ ਰੇਟ ਆ, ਕੋਈ ਕਿਸੇ ਦਾ ਕੋਈ ਚਾਲੀ ਪੰਤਾਲੀ ਦਾ ਕੀਤਾ ਹੀ ਨਹੀਂਗਾ। ਨਾਰਮਲੀ ਆ ਤੀਹ ਤੋਂ ਕੁਝ ਕੁ ਪਲੱਸ ਨੇ, ਕੁਝ ਕੁ ਜਿਹੜੇ ਅੰਡਰ ਤੀਹ ਹੈਗੇ ਆ, ਠੀਕ ਆ। ਤੇ ਸੂਆ ਦੂਜਾ, ਵੀਹ ਦਿਨ ਹਜੇ ਖੁੱਲ੍ਹੇ ਡੁੱਲੇ ਬਾਕੀ ਆ। ਥਣ ਲੇਵਾ ਤੁਸੀਂ ਆ ਵੇਖ ਕੇ ਚੈੱਕ ਕਰ ਲਓ, ਦਿਨਾਂ ਦੇ ਹਿਸਾਬ ਨਾਲ ਪਸ਼ੂ ਨੇ ਬੰਨਾ ਤੇ ਲੇਵਾ ਲੂਵਾ ਪੂਰਾ ਭਰ ਜੂਗੀ, ਠੀਕ ਆ।
ਤੇ ਜਿੰਨੇ ਕ ਦੁੱਧ ਦੀ, ਜਿੰਨੇ ਕੁ ਆਰਡਰ ਦੀ ਜਿਹੜੀ ਦੋਸਤੋ ਮਾਲਕਨ ਹੋਈ, ਉਹਨਾਂ ਪ੍ਰੋਪਰ ਤਿਆਰ ਕਰਨਾ ਇਸ ਵੱਛੀ ਨੇ ਵੀ, ਠੀਕ ਆ। ਬਾਕੀ ਥਣ ਥੁਣ ਕਿਸੇ ਦਾ ਤੁਹਾਨੂੰ ਸ਼ਾਰਟ ਥਣ ਨਹੀਂ ਮਿਲੂਗਾ, ਪੂਰੇ ਮੁੱਠੀ ਥਣ। ਆਹ ਦੇਖੋ ਜਰਾ ਡਾਕਟਰ ਸਾਹਿਬ, ਇਹਦਾ ਫਿਰ ਲੈਣ ਦੇਣ ਕੀ ਰਹੂਗਾ?
ਇਹਦਾ ਕੱਚੀ ਦਾ ਸਤਾਈ ਹਜ਼ਾਰ ਰੁਪਏ ਜੀ।
ਸਤਾਈ ਹਜ਼ਾਰ।
ਹਾਂਜੀ, ਸਤਾਈ ਹਜ਼ਾਰ ਦੀ ਵੱਛੀ ਦੇ ਦਿਆਂਗੇ ਜੀ।
ਠੀਕ ਹੈ ਜੀ।
ਹਾਂਜੀ।
ਤੇ ਅੱਜ ਪਸ਼ੂ ਆਪਣੇ ਕੋਲ ਇਹ ਸੀਗੇ ਜੀ?
ਆ ਬਾਰਾਂ ਸੀ, ਦੋ ਵੜਾਂ ਵਿਕ ਗਈਆਂ ਜੀ, ਦਸ ਵੜਾਂ ਹੁਣ ਆਪਣੇ ਕੋਲ ਇਸ ਮੌਕੇ ਮੌਜੂਦ ਆ।
ਠੀਕ ਹੈ ਜੀ।
ਕੁਛ ਘਰ ਤੁਰੇ ਵੀ ਹੋਏ ਆ ਤੇ ਬਸ ਜਿਹੜਾ ਸੂਈ ਇੱਕ ਆ, ਨੌ ਆਪਣੇ ਕੋਲ ਇਸ ਵੇਲੇ ਗੱਭਣਾ ਜੀ।
ਹੂੰ ਬਿਲਕੁਲ ਬਿਲਕੁਲ। ਤੇ ਨਵੇਂ ਪੁਰਾਣੇ ਪਸ਼ੂ ਡੇਲੀ ਰੂਟੀਨ ਦੇ ਵਿੱਚ ਹੀ ਇੱਥੇ ਆਉਂਦੇ ਆ?
ਡੇਲੀ ਮਾਲਕ ਦੀ ਕਿਰਪਾ ਜੀ, ਡੇਲੀ ਸੇਲ ਹੈਗੇ ਆ, ਮੰਨ ਲਓ ਡੇਲੀ ਪਸ਼ੂ ਤਕਰੀਬਨ ਹੀ ਡੇਲੀ ਪਸ਼ੂ ਆਪਣੇ ਕੋਲੇ ਆਉਂਦੇ ਆ ਜੀ।
ਬਸ ਬਸ। ਬਿਲਕੁਲ ਬਿਲਕੁਲ। ਤੇ ਡਾਕਟਰ ਸਾਹਿਬ, ਨੰਬਰ ਆਪਣੇ ਜ਼ਰੂਰ ਦੱਸੀਏ ਜੀ।
ਹਾਂਜੀ। ਸੱਤ ਸੌ ਨੌ ਸੌ ਤਰੇਹਠ ਤੇਤੀ ਉੱਨੀ, ਸੱਤਰ ਜ਼ੀਰੋ ਛਿਆਨਵੇਂ ਤੇਤੀ ਤਿੰਨ ਸੌ ਉੱਨੀ ਜੀ।
ਹਾਂਜੀ ਹਾਂਜੀ। ਠੀਕ ਹੈ ਜੀ।
ਦੂਜਾ ਨੰਬਰ ਜਿਹੜਾ ਗੂਗਲ ਪੇ ਨੰਬਰ ਹੈ ਅਠਾਨਵੇਂ ਪੰਜ ਸਤਵੰਜਾ ਜ਼ੀਰੋ ਸਤਾਰਾਂ ਬੱਤੀ।
ਹਾਂ ਹਾਂਜੀ।
ਸੁੱਖੇ ਵਾਲਾ ਕਾਓ ਫਾਰਮ ਜਿਹੜਾ ਆਪਣਾ ਫੇਸਬੁੱਕ ਪੇਜ ਹੈ ਜੀ।
ਠੀਕ ਹੈ ਜੀ।
ਤੇ ਜਿਹੜੇ ਵੀ ਵੀਰ ਨੇ ਮੰਨ ਲਓ ਆਉਣਾ, ਜੀਰੇ ਤੋਂ ਮੋਗਾ ਰੋਡ ਤੇ ਪੰਜ ਕਿਲੋਮੀਟਰ ਤੇ ਆਪਣਾ ਸੁੱਖੇ ਵਾਲਾ ਪਿੰਡ ਹੈ ਜੀ।
ਹੂੰ ਸੋ ਦੋਸਤੋ, ਇਹ ਸਨ ਮੇਰੇ ਨਾਲ ਡਾਕਟਰ ਪ੍ਰੀਤਮ ਸਿੰਘ ਕਲੇਰ, ਪਿੰਡ ਸੁੱਖੇਵਾਲਾ, ਪੰਜ ਕਿਲੋਮੀਟਰ ਦੀ ਦੂਰੀ ਆ ਕੋਟ ਈਸੇ ਖਾਂ ਰੋਡ ਜੀਰਾ, ਜੀਰੇ ਤੋਂ ਕੋਟ ਈਸੇ ਖਾਂ ਰੋਡ ਤੁਸੀਂ ਆਉਣਾ, ਪੰਜ ਕਿਲੋਮੀਟਰ ਦੀ ਦੂਰੀ ਆ।
ਹਾਂਜੀ।
ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।